ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ ਵੀਰੇ? ਅੱਜ ਜਿਹੜੀ ਆਪਾਂ ਆਹ ਦਵਾਈ ਆ ਨਾ, ਇਹਦੇ ਬਾਰੇ ਤੁਹਾਡੇ ਨਾਲ ਗੱਲ ਕਰਾਂਗੇ ਅੱਜ। ਇਹ ਵੀਰੇ ਹੈਗੀ ਆ ਬਰੋਟੌਨਸ, ਹਨਾ, ਇੱਕ ਵਾਰ ਚੈੱਕ ਕਰ ਸਕਦੇ ਹੋ, ਤੁਹਾਨੂੰ ਸਾਰੀ ਜਾਣਕਾਰੀ ਤੁਹਾਨੂੰ ਦੱਸ ਦਿਆਂਗੇ। ਤੇ ਇਹ ਵੀਰੇ ਜੇ ਕਿਹੜੇ ਮੇਰੇ ਵੀਰ ਕਹਿੰਦੇ ਸਾਡੇ ਮੱਝਾਂ ਕੱਖ ਨਹੀਂ ਖਾਂਦੀਆਂ ਜਾਂ ਸੂਣ ਤੋਂ ਬਾਅਦ ਹਨਾ ਵੀ ਲੇਟੀ ਨਹੀਂ ਖਾਂਦੀਆਂ, ਕਾੜਾ ਨਹੀਂ ਪੀਂਦੀਆਂ ਹੈਗੀਆਂ, ਵੀ ਦੁੱਧ ਨਹੀਂ ਆਈ ਜਾਂ ਮੱਝ ਸਾਡੀ ਲਿੱਸੀ ਹੋ ਰਹੀ ਹੈਗੀ, ਠੀਕ ਹੈ, ਉਹਦੇ ਵਾਸਤੇ ਵੀਰੇ ਇਹ ਜਿਹੜੀ ਬਰੋਟੌਨਸ ਆ, ਇਹ ਬਹੁਤ ਵਧੀਆ, ਕਿਉਂਕਿ ਆਪਣੇ ਮੱਝਾਂ ਦੇ ਵਿੱਚ ਕਈ ਵਾਰ ਸੂਣ ਤੋਂ ਬਾਅਦ ਮੱਝ ਆ ਹਨਾ ਤੇ ਕੱਖ ਘਟਾ ਦਿੰਦੀ ਆ, ਦਾਣਾ ਪਾਣੀ ਨਹੀਂ ਖਾਂਦੀ ਓਨਾ, ਜਾਂ ਆਪਾਂ ਕੁਛ ਵੀ ਪਾਉਣੇ ਆ ਹਨਾ, ਕੱਖ ਚੰਗੀ ਤਰ੍ਹਾਂ ਖਾਂਦੀ ਨਹੀਂ, ਕੱਖ ਡੋਲ੍ਹੀ ਜਾਂਦੀ ਆ, ਤੇ ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈਗੀ ਇਹ। 1 ਲੀਟਰ, ਮਤਲਬ 2 ਲੀਟਰ ਇੱਕ ਮੱਝ ਨੂੰ ਚਾਰ ਦਿਓ, 200 ਗ੍ਰਾਮ ਇੱਕ ਮੱਝ ਨੂੰ ਬਹੁਤ ਹੈਗਾ ਇੱਕ ਦਿਨ ਦੇ ਵਿੱਚ। ਮਤਲਬ 5 ਦਿਨਾਂ ਦੇ ਵਿੱਚ 1 ਲੀਟਰ ਚਰ ਜੂਗਾ। ਤੇ 2 ਲੀਟਰ ਲਿਆਇਓ ਤੇ 2 ਲੀਟਰ ਇਹਨੂੰ 10 ਦਿਨਾਂ 'ਚ ਚਾਰ ਦਿਓ ਮੱਝ ਨੂੰ। ਉਦੂੰ ਬਾਅਦ ਚਾਹੇ ਗਾਂ ਗੀ, ਉਦੂੰ ਬਾਅਦ ਤੁਸੀਂ ਰਿਜ਼ਲਟ ਦੇਖਿਓ ਬਾਈ। ਜਿਹੜੇ ਮੇਰੇ ਵੀਰ ਕਹਿੰਦੇ ਸਾਡੀ ਮੱਝ ਕੱਖ ਨਹੀਂ ਖਾਂਦੀ, ਸੂਣ ਤੋਂ ਬਾਅਦ ਹਨਾ ਮਤਲਬ ਦੁੱਧ ਘਟਾ ਗਈ ਜਾਂ ਲਿੱਸੀ ਹੋ ਰਹੀ ਆ, ਉਹ ਵੀਰ ਇਹ ਚੀਜ਼ ਨੂੰ ਪਾ ਕੇ ਜ਼ਰੂਰ ਦੇਖਣ, ਫੇਰ ਦੇਖੋ ਇਹਦਾ ਰਿਜ਼ਲਟ। ਹੁਣ ਆਪਣੇ ਕੋਲ ਮੱਝ ਤੀ ਇੱਕ, ਤੇ ਉਹ ਸੂਣ ਤੋਂ ਬਾਅਦ ਕੀ ਆ, ਕੱਖ ਦਾਣਾ ਪਾਣੀ ਖਾਣੋਂ ਹਟ ਗਈ, ਘਟ ਗਈ ਸੀਗੀ, ਤੇ ਜਿਹੜੇ ਕੱਖ ਨੇ ਥੱਲੇ ਡੋਲ ਦਿਆ ਕਰੇ ਸਿੰਗ ਮਾਰ ਮਾਰ ਕੇ। ਤੇ ਜਦੋਂ ਇਹ ਚਾਰੀ ਵੀਰੇ, ਉਦੂੰ ਬਾਅਦ ਉਹੀ ਮੱਝ ਆ ਗਈ, ਦੂਜੀਆਂ ਮੱਝਾਂ ਨਾਲੋਂ ਪਹਿਲਾਂ ਕੱਖ ਖਾ ਜਾਂਦੀ ਆ। ਨਾਲ ਜਿਹੜਾ ਮਰਜ਼ੀ ਦਾਣਾ ਪਾ ਦੇ ਉਹਨੂੰ, ਹੁਣ ਇਹਨੂੰ ਲੇਟੀ ਪਾ ਦੇ, ਕਾੜਾ ਪਾ ਦੇ, ਕੁਝ ਨਹੀਂ ਛੱਡਦੀ ਹੈਗੀ। ਕਈ ਮੇਰੇ ਵੀਰ ਕਹਿਣਗੇ ਯਾਰ ਸਾਡੀ ਮੱਝ ਕਾੜਾ ਨਹੀਂ ਪੀਂਦੀ ਹੈਗੀ ਤੇ ਵੀ ਜੇਰ ਨਹੀਂ ਸਮਾਰ ਕੇ ਪੈਂਦੀ। ਜਦੋਂ ਥੋੜ੍ਹਾ ਤੁਸੀਂ ਕਾੜਾ ਚਾਰ ਦੋਗੇ ਬਈ ਚੰਗੀ ਤਰ੍ਹਾਂ ਉਹਨੂੰ, ਫਿਰ ਉਹ ਜੇਰ ਆਪੋ ਐਟੋਮੈਟਿਕ ਪੈ ਜੂ। ਜਿਹੜਾ ਮੈਲ ਹੈਗਾ 5-6 ਦਿਨਾਂ ਦੇ ਵਿੱਚ ਹੌਲੀ ਹੌਲੀ ਕਰਕੇ ਸਾਰਾ ਨਿਕਲ ਜੂਗਾ। ਇਸੇ ਕਰਕੇ ਕਈ ਮੇਰੇ ਵੀਰ ਕਹਿੰਦੇ ਮੱਝਾਂ ਦੁੱਧ ਨਹੀਂ ਵੱਧਦੀਆਂ ਹੈਗੀਆਂ, ਤੁਸੀਂ ਬਰੋਟੌਨ ਚਾਰਿਓ ਉਹਨੂੰ, ਉਹਦੀ ਭੁੱਖ ਵਧੂਗੀ। ਜੋ ਭੁੱਖ ਵਧੂਗੀ, ਆਪ ਐਟੋਮੈਟਿਕ ਜਿਹੜਾ ਖਾਣਾ ਦਾਣਾ ਪਾਣੀ ਹੈਗਾ ਉਹ ਆਪੇ ਖਾਊਗੀ, ਪਾਣੀ ਪੀਊਗੀ ਤੇ ਕੱਖ ਖਾਊ, ਦਾਣਾ ਜਿਹੜਾ ਮਰਜ਼ੀ ਪਾ ਦਿਓ, ਲੇਟੀ। ਕਈ ਮੇਰੇ ਵੀਰ ਕਹਿੰਦੇ ਸਾਡੀ ਮੱਝਾਂ ਲੇਟੀ ਨਹੀਂ ਖਾਂਦੀਆਂ, ਲੇਟੀ ਨਾਲ ਹੀ ਦੁੱਧ ਵੱਧਦੀ ਆ ਮੱਝ ਆਪਣੀ ਐਟੋਮੈਟਿਕ ਹੀ। ਇਸੇ ਕਰਕੇ ਇਹਨੂੰ ਜ਼ਰੂਰ ਹੈ ਵੀਰੇ। ਤੇ ਆਹ ਬਰੋਟੌਨ ਹੈਗਾ ਤੇ ਇਹ ਜ਼ਰੂਰ ਚਾਰਿਓ। ਜਿਹੜੇ ਮੇਰੇ ਵੀਰ ਕਹਿੰਦੇ ਦੁੱਧ ਘਟ ਗਈ ਜਾਂ ਹਨਾ ਕੱਖ ਨਹੀਂ ਖਾਂਦੀ, ਕੱਖ ਘਟਾਉਂਦੀ ਆ, ਜਾਂ ਗਰਮੀ ਜ਼ਿਆਦਾ ਪੈਣ ਕਰਕੇ ਹਨਾ ਕੱਖ ਮੱਝਾਂ ਘਟਾ ਦਿੰਦੇ ਨੇ ਖਾਣਾ, ਤੇ ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈਗੀ। ਤੇ ਇੱਕ ਆਪਣਾ ਕੱਟਰੂ ਸੀਗਾ ਤੇ ਉਹ ਕੱਖ ਘੱਟ ਖਾਂਦਾ ਸੀਗਾ, ਮਤਲਬ ਫੀਡ ਫੂਡ ਘੱਟ ਖਾਂਦਾ ਸੀਗਾ, ਤੇ ਆਪਾਂ ਫਿਰ ਉਹਨੂੰ ਪਾ ਪੂ ਦਿੰਦੇ ਸੀਗੇ ਤੇ ਫਿਰ ਉਹ ਵਧੀਆ ਖਾਣ ਲੱਗ ਗਿਆ ਸੀਗਾ। ਤੇ ਬਾਕੀ ਹੁਣ ਕੋਈ ਆਹ ਸਮਝ ਲਓ ਲੀਟਰ ਲਿਆਤਾ ਸੀਗਾ, ਅੱਧਾ ਲੀਟਰ ਹਲੇ ਬਚਿਆ ਪਿਆ ਹੈਗਾ। ਇੰਨਾ ਵਧੀਆ ਰਿਜ਼ਲਟ ਆ ਇਹਦਾ ਚੀਜ਼ ਦਾ।
ਬਾਕੀ ਹੋਰ ਕੋਈ ਜਾਣਕਾਰੀ ਹੁੰਦੀ ਆ, ਆਪਾਂ ਤੁਹਾਡੇ ਨਾਲ ਸਾਰੀ ਸਾਂਝੀ ਕਰਿਆ ਕਰਾਂਗੇ ਨਾ, ਕਰਦੇ ਰਹਿੰਦੇ ਹੈਗੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਭਰਾਵਾਂ ਤੱਕ ਜ਼ਰੂਰ ਪਹੁੰਚਾਇਓ, ਕਿਉਂਕਿ ਕਈ ਮੇਰੇ ਵੀਰ ਫੋਨ ਕਰਕੇ ਹੀ ਪੁੱਛ ਲੈਂਦੇ ਨੇ ਨਾ। ਕਈ ਭਰਾਵਾਂ ਕੋਲ ਫੋਨ ਨੰਬਰ ਨਹੀਂ ਹੈਗਾ ਆਪਣਾ ਤੇ ਉਹ ਮੈਸੇਜ ਕਰਦੇ ਰਹਿੰਦੇ ਨੇ। ਤੇ ਕਈਆਂ ਦਾ ਪਤਾ ਲੱਗ ਗਿਆ, ਆਪਾਂ ਲਿਖ ਵੀ ਦਿੰਦੇ ਹਾਂ, ਕਈਆਂ ਦਾ ਆਪਣਾ ਮੈਸੇਜ ਕਮੈਂਟ ਨਹੀਂ ਪਤਾ ਲੱਗਦਾ ਨਾ, ਉਹਨਾਂ ਵਾਸਤੇ ਆਪਾਂ ਵੀਡੀਓ ਪਾ ਦਿੰਦੇ ਹੁੰਦੇ ਹੈਗੇ ਵੀ ਚੱਲ ਭਰਾ ਨੂੰ ਹਨਾ ਘਰੇ ਬੈਠੇ ਪਤਾ ਲੱਗ ਜੇ। ਨਾਲੇ ਆਪਾਂ ਜਿਹੜਾ ਕਿਸੇ ਚੀਜ਼ ਨਾਲ ਕਮਿਸ਼ਨ ਕਰਿਆ ਹੁੰਦਾ ਗਾ ਵੀ ਆਪਾਂ ਨੂੰ ਕੋਈ ਚੀਜ਼ ਤੋਂ ਕਮਿਸ਼ਨ ਮਿਲੂ, ਨਹੀਂ ਵੀਰੇ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਆਪਾਂ ਤਾਂ ਚਾਹੁੰਦੇ ਆ ਯਾਰ ਠੀਕ ਆ, ਤੁਸੀਂ ਡਾਕਟਰ ਨੂੰ ਬੁਲਾਓਗੇ, 300-400 ਰੁਪਏ ਉਹ ਲੈ ਜਾਊਗਾ, ਟੀਕੇ ਲਾ ਦੂਗਾ, ਉਹਤੋਂ ਬਾਅਦ ਫੇਰ ਤੁਹਾਨੂੰ ਦਵਾਈ ਲਿਖ ਦੂਗਾ, ਉਹਦੇ ਨਾਲੋਂ ਤਾਂ ਤੁਹਾਨੂੰ ਫਾਇਦਾ ਹੀ ਹੈਗਾ ਜੇ 2 ਲੀਟਰ ਲਿਆ ਕੇ ਚਾਰ ਦੋਗੇ। ਤੇ 2 ਲੀਟਰ ਇਹ ਤੁਹਾਨੂੰ ਛੇਵੇਂ ਦਿਨ ਹੀ ਪਤਾ ਲੱਗੂ, ਪੰਜਵੇਂ ਛੇਵੇਂ ਦਿਨ ਹੀ ਪਤਾ ਲੱਗੂ ਤੁਹਾਡੀ ਮੈਂਸ ਆ। ਸਾਰੇ ਕੱਖ ਦਾਣਾ ਪਾਣੀ ਕੁਛ ਮਰਜ਼ੀ ਪਾ ਦਿਆ ਕਰੋ, ਕਿਸੇ ਨੇ ਕੁਛ ਨਹੀਂ ਛੱਡਣਾ ਇਹਨੇ। ਸ਼ੇਅਰ ਜ਼ਰੂਰ ਕਰੋ ਬਾਈ ਵੀਡੀਓ, ਜੇ ਵੀਡੀਓ ਵਧੀਆ ਲੱਗੀ ਤਾਂ।